ਉਹਦਾ ਦੁਖਦਾਈ ਅੰਤ ਹੋਇਆ ਨਾ, ਕਦੇ ਸੋਚਿਆ ਨਹੀਂ ਸੀਗਾ ਉਸ ਬੱਚੇ ਦਾ ਵੀ ਦਿਨ ਉਹਦੇ ਉਹ ਯਾਦਾਂ ਸਾਨੂੰ ਭੁੱਲਦੀਆਂ ਨਹੀਂ ਜਦੋਂ ਉਹ ਕਾਲਜ ਦੇ ਵਿੱਚ ਪਾਰਟਿਸਪੇਟ ਕਰਦਾ ਸੀਗਾ। ਬਹੁਤ ਹੀ ਚੰਗਾ ਮੁੰਡਾ ਸੀਗਾ, ਬਹੁਤ ਹੀ ਜ਼ਿਆਦਾ ਦੁਖਦਾਈ ਅੰਤ ਹੋਇਆ ਉਸ ਬੱਚੇ ਦਾ। ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਸ਼ਬਦ ਬੋਲਾਂ, ਕਦੇ ਸੋਚਿਆ ਨਹੀਂ ਸੀਗਾ ਵੀ ਸਾਨੂੰ ਆਹ ਦਿਨ ਦੇਖਣੇ ਪੈਣਗੇ ਜਿਉਂਦੇ ਜੀ। ਬੀਏ ਫਸਟ ਦੇ ਵਿੱਚ ਉਹਨੇ ਐਡਮਿਸ਼ਨ ਲਈ ਤੇ ਮੇਰੇ ਕੋਲ I card ਬਣਵਾਉਣ ਆਇਆ। ਬਹੁਤ ਹੀ ਬੀਬਾ ਬੱਚਾ ਸੀਗਾ ਉਹ, ਬਹੁਤ ਹੀ ਸੋਹਣਾ ਸੁਨੱਖਾ, ਉਦੋਂ ਹੀ ਛੋਟੀ ਏਜ ਦੇ ਵਿੱਚ ਹੀ ਉਹਨੇ ਕਾਲਜ ਦੀਆਂ ਐਕਟੀਵਿਟੀਜ਼ ਦੇ ਵਿੱਚ, ਕਲਚਰਲ ਐਕਟੀਵਿਟੀਜ਼ ਦੇ ਵਿੱਚ, ਯੂਥ ਫੈਸਟੀਵਲ ਦੇ ਵਿੱਚ, ਹਰ ਇੱਕ ਚੀਜ਼ 'ਚ ਉਹਨੇ ਪਾਰਟੀਸਪੇਟ ਕਰਨਾ ਮੁੰਡੇ ਨੇ। ਤੇ ਆ ਕੇ ਉਹਨੇ ਕਿਤਾਬ ਮੰਗਣੀ ਮੇਰੇ ਕੋਲ ਗਿੱਧੇ ਭੰਗੜੇ ਦੀਆਂ, ਬੋਲੀਆਂ ਦੀ। ਸ਼ੁਰੂ ਤੋਂ ਹੀ ਮਤਲਬ ਉਹ ਕਲਚਰ ਦੇ ਨਾਲ ਜੁੜਿਆ ਹੋਇਆ ਸੀ ਮੁੰਡਾ ਜੀ। ਮਤਲਬ ਹੀਰਾ ਮੁੰਡਾ ਸੀ ਕਹਿ ਲਓ, ਸੈਲਫ ਮੇਡ ਸੀਗਾ, ਪੈਦਾਇਸ਼ੀ ਕਲਾਕਾਰ ਸੀ ਉਹ। ਫਿਰ ਉਸ ਤੋਂ ਬਾਅਦ ਉਹਨੇ 6 ਮਹੀਨੇ ਆਪਣਾ ਪੜ੍ਹਾਇਆ ਵੀ ਹੈ ਡੀਏਵੀ ਸਕੂਲ ਦੇ ਵਿੱਚ। ਫਿਰ ਉਸ ਤੋਂ ਬਾਅਦ ਉਹ ਪੁਲਿਸ ਦੇ ਵਿੱਚ ਚਲਾ ਗਿਆ। ਬਾਅਦ ਵਿੱਚ ਵੀ ਉਹ ਕਾਲਜ ਦੇ ਵਿੱਚ ਜਦੋਂ ਵੀ ਉਹਨੂੰ ਬੁਲਾਉਣਾ ਕਿਸੇ ਪ੍ਰੋਗਰਾਮ ਤੇ, ਬਿਜ਼ੀ ਹੋ ਗਿਆ ਸੀ, ਸਟਾਰ ਬਣ ਗਿਆ ਸੀ, ਪਰ ਸਾਨੂੰ ਐ ਲੱਗਦਾ ਸੀ ਵੀ ਇਹ ਸਾਡਾ ਬੱਚਾ ਹੈਗਾ।
Rajvir Jawanda ਜੀ ਦਾ ਹਾਦਸਾ ਹੁੰਦਾ ਆ, ਹਸਪੀਟਲ ਐਡਮਿਟ ਹੁੰਦੇ ਆ, ਤਾਂ ਕਾਫੀ ਮਨ ਨੂੰ ਠੇਸ ਪਹੁੰਚ।
ਬਹੁਤ ਧੱਕਾ ਲੱਗਿਆ, ਬਹੁਤ ਹੀ ਧੱਕਾ ਲੱਗਿਆ। ਉਦੋਂ ਹੀ ਮੈਂ ਪਾਠ ਕਰਨ ਲੱਗੀ ਵੀ ਇਸ ਬੱਚੇ ਨੂੰ ਕੁਝ ਹੋਵੇ ਨਾ, ਇਹ ਠੀਕ ਹੋ ਜਾਵੇ, ਇਹ ਆਪਣੇ ਮਾਂ ਪਿਓ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਬੈਠੇ। ਰੋਜ਼ ਹੀ ਸਵੇਰੇ ਦੇਖ ਕੇ ਫੋਨ ਖੋਲ੍ਹਣਾ ਵੀ ਅੱਜ ਨਾ ਖਬਰ ਆ ਜਾਵੇ, ਚੰਗੀ ਖਬਰ ਆਵੇ, ਚੰਗੀ ਖਬਰ ਆਵੇ, ਪਰ ਨਹੀਂ।
ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਇੱਕ ਨੌਜਵਾਨ ਮੁੱਛ ਫੁੱਟ ਗੱਭਰੂ ਪੰਜਾਬੀ ਗਾਇਕ Rajvir Jawanda ਜੋ ਅੱਜ ਸਾਡੇ ਵਿੱਚ ਨਹੀਂ ਰਿਹਾ, ਜੇ ਕੁਝ ਰਿਹਾ ਤਾਂ ਸਿਰਫ ਉਹਨਾਂ ਦੀਆਂ ਯਾਦਾਂ। ਅੱਜ ਜਿਸ ਥਾਂ ਤੇ ਖੜ੍ਹੇ ਹਾਂ ਉਹ ਕਾਲਜ ਹੈ ਲਾਜਪਤ ਰਾਏ ਡੀਏਵੀ ਕਾਲਜ। ਉਹ ਕਾਲਜ ਜਿੱਥੇ Rajvir Jawanda ਨੇ ਮਿਊਜ਼ਿਕ ਬਾਰੇ, ਪੰਜਾਬੀ ਬਾਰੇ ਤੇ ਪੰਜਾਬੀਅਤ ਬਾਰੇ ਇੱਥੋਂ ਸਿੱਖਿਆ ਹਾਸਲ ਕੀਤੀ ਸੀ। ਲਾਇਬ੍ਰੇਰੀ ਦੇ ਵਿੱਚ ਖੜ੍ਹੇ ਹਾਂ ਕਿਉਂਕਿ ਅਕਸਰ ਜਦੋਂ ਕਾਲਜ 'ਚੋਂ ਸਮਾਂ ਮਿਲਦਾ ਸੀ ਤਾਂ Rajvir Jawanda ਇਸੀ ਲਾਇਬ੍ਰੇਰੀ ਵਿੱਚ ਆਉਂਦੇ ਸੀ, ਤਾਂ ਆਣ ਕੇ ਇੱਥੇ ਪੰਜਾਬੀ ਦੀਆਂ ਕਿਤਾਬਾਂ, ਪੰਜਾਬੀ ਕਲਚਰ ਬਾਰੇ ਸਿੱਖਿਆ ਕਰਦੇ ਸੀ, ਪੜ੍ਹਿਆ ਕਰਦੇ ਸੀ। ਤੇ ਅੱਜ ਅਸੀਂ ਇਸ ਲਾਇਬ੍ਰੇਰੀ ਦੇ ਮੈਡਮ ਨਾਲ ਵੀ ਗੱਲਬਾਤ ਕਰਵਾਵਾਂਗੇ, ਜਿਸ ਮੈਡਮ ਨੇ ਖੁਦ Rajvir Jawanda ਨੂੰ ਸ਼ੁਰੂਆਤ ਤੋਂ ਲੈ ਕੇ ਇੱਥੇ ਐਡੇ ਮੁਕਾਮ ਤੱਕ ਪਹੁੰਚਦੇ ਹੋਏ ਖੁਦ ਉਹਨਾਂ ਵੇਖਿਆ, ਤੇ ਗੱਲਬਾਤ ਕਰ ਲੈਣਾ। ਮੈਡਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਬਹੁਤ ਭਾਵੁਕ ਕਰਨ ਵਾਲਾ ਸਮਾਂ ਹੈ, ਬਹੁਤ ਦੁਖਦਾਈ ਕਹਿ ਸਕਦਾ ਗੱਲਬਾਤ ਹੈ। ਮੈਡਮ, ਜਦੋਂ ਸ਼ੁਰੂਆਤ ਦੱਸੋ, ਜਦੋਂ ਉਹ ਆਏ, ਕਿਹੜਾ ਸੰਨ ਸੀ, ਕੀ ਸੀ, ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦਿਓ।
ਹਾਂਜੀ ਸਰ, Rajvir Jawanda ਸਾਡੇ ਕੋਲੇ 2000 ਆਇਆ, ਬੀਏ ਫਸਟ ਦੇ ਵਿੱਚ ਉਹਨੇ ਐਡਮਿਸ਼ਨ ਲਈ ਤੇ ਮੇਰੇ ਕੋਲ I card ਬਣਵਾਉਣ ਆਇਆ। ਬਹੁਤ ਹੀ ਬੀਬਾ ਬੱਚਾ ਸੀਗਾ ਉਹ, ਬਹੁਤ ਹੀ ਸੋਹਣਾ ਸੁਨੱਖਾ, ਉਦੋਂ ਹੀ ਛੋਟੀ ਏਜ ਦੇ ਵਿੱਚ ਹੀ।
ਤੇ ਉਹਨੇ ਕਾਲਜ ਦੀਆਂ ਐਕਟੀਵਿਟੀਜ਼ ਦੇ ਵਿੱਚ, ਕਲਚਰਲ ਐਕਟੀਵਿਟੀਜ਼ ਦੇ ਵਿੱਚ, ਯੂਥ ਫੈਸਟੀਵਲ ਦੇ ਵਿੱਚ, ਹਰ ਇੱਕ ਚੀਜ਼ 'ਚ ਉਹਨੇ ਪਾਰਟੀਸਪੇਟ ਕਰਨਾ ਮੁੰਡੇ ਨੇ। ਉਹਨੇ BA ਪਾਸ ਕੀਤੀ ਸਾਡੇ ਕਾਲਜ ਤੋਂ।
ਜੀ।
ਤੇ ਸ਼ੁਰੂ ਤੋਂ ਹੀ ਉਹਨੇ ਲਾਇਬ੍ਰੇਰੀ ਆਉਣਾ, I card ਬਣਵਾਉਣਾ ਮੇਰੇ ਕੋਲੋਂ, ਤੇ ਆ ਕੇ ਉਹਨੇ ਕਿਤਾਬ ਮੰਗਣੀ ਮੇਰੇ ਕੋਲ ਗਿੱਧੇ ਭੰਗੜੇ ਦੀਆਂ ਬੋਲੀਆਂ ਦੀ।
ਹੂੰ
ਸ਼ੁਰੂ ਤੋਂ ਹੀ ਮਤਲਬ ਉਹ ਕਲਚਰ ਦੇ ਨਾਲ ਜੁੜਿਆ ਹੋਇਆ ਸੀ ਮੁੰਡਾ, ਮਤਲਬ ਹੀਰਾ ਮੁੰਡਾ ਸੀ ਕਹਿ ਲਓ, ਸੈਲਫ ਮੇਡ ਸੀਗਾ, ਪੈਦਾਇਸ਼ੀ ਕਲਾਕਾਰ ਸੀ ਉਹ।
ਜੀ।
ਤੇ ਅੱਜ ਉਹਦੀ ਜੋ ਉਹਦਾ ਦੁਖਦਾਈ ਅੰਤ ਹੋਇਆ ਨਾ, ਕਦੇ ਸੋਚਿਆ ਨਹੀਂ ਸੀਗਾ ਉਸ ਬੱਚੇ ਦਾ ਵੀ ਦਿਨ ਉਹਦੇ ਉਹ ਯਾਦਾਂ ਸਾਨੂੰ ਭੁੱਲਦੀਆਂ ਨਹੀਂ।
ਹੂੰ
ਜਦੋਂ ਉਹ ਕਾਲਜ ਦੇ ਵਿੱਚ ਪਾਰਟੀਸਪੇਟ ਕਰਦਾ ਸੀਗਾ, ਉਹਦੇ ਚਿੱਟਾ ਕੁੜਤਾ ਚਾਦਰਾ ਪਾਇਆ ਹੋਣਾ,
ਸ਼ੁਰੂਆਤ ਕਹਿੰਦੇ ਤੁੰਬੀ ਤੇ ਚਾਦਰੇ ਦੀ, ਤੇ ਇੱਥੋਂ ਹੀ ਸ਼ੁਰੂਆਤ ਕੀਤੀ ਸੀ।
ਤੁੰਬੀ ਦੇ ਨਾਲ। ਹਾਂਜੀ ਹਾਂਜੀ ਹਾਂਜੀ, ਚਿੱਟਾ ਕੁੜਤਾ ਚਾਦਰਾ ਉਹਨੇ ਪਾਉਣਾ ਤੇ ਹਰ ਇੱਕ ਐਕਟੀਵਿਟੀ ਦੇ ਵਿੱਚ ਉਹਨੇ ਪਾਰਟੀਸਪੇਟ ਕਰਨਾ। ਤੇ ਇੱਕ ਦਿਨ ਉਹਨੇ, ਮੈਂ ਦੇਖਿਆ ਉਹਨੇ ਚਿੱਟਾ ਕੁੜਤਾ ਪਾਇਆ, ਚਾਦਰਾ ਤੇ ਨਾਲ ਤੁਰਲੇ ਵਾਲੀ ਪੱਗ, ਤੇ ਮੈਂ ਕਿਹਾ ਰਾਜਵੀਰ ਬਹੁਤ ਸੋਹਣਾ ਲੱਗ ਰਿਹਾ ਅੱਜ ਤੂੰ।
ਹੂੰ
ਤੇ ਬੜਾ ਸ਼ਰਮਾ ਕੇ ਜੇ ਉਹਨੇ ਕਿਹਾ thank you madam.
ਹੂੰ
ਤੇ ਉਹਨੇ ਤੁੰਬੀ ਦੇ ਨਾਲ ਉਹਨੇ ਜ਼ਿਆਦਾਤਰ ਉਹ ਸੁਣਾਉਂਦਾ ਹੁੰਦਾ ਸੀਗਾ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਲਾਲ ਚੰਦ ਯਮਲਾ ਜੱਟ ਜੀ ਦਾ ਗੀਤ ਹੈ ਇਹ।
ਹੂੰ ਜੀ।
ਤੇ ਬਹੁਤ ਹੀ ਚੰਗਾ ਮੁੰਡਾ ਸੀਗਾ, ਬਹੁਤ ਹੀ ਜ਼ਿਆਦਾ ਦੁਖਦਾਈ ਅੰਤ ਹੋਇਆ ਉਸ ਬੱਚੇ ਦਾ। ਤੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਸ਼ਬਦ ਬੋਲਾਂ, ਕਦੇ ਸੋਚਿਆ ਨਹੀਂ ਸੀਗਾ ਵੀ ਸਾਨੂੰ ਆਹ ਦਿਨ ਦੇਖਣੇ ਪੈਣਗੇ ਜਿਉਂਦੇ ਜੀ।
ਹੂੰ ਮੈਮ, ਇੰਨੀ ਘੱਟ ਉਮਰ ਦੇ ਵਿੱਚ ਪਹਿਲਾਂ ਤਾਂ ਦੇਖੋ ਹੈ ਨਾ, ਤੁਸੀਂ ਦੱਸਿਆ ਕਿ ਉਹ ਪੈਦਾ ਹੀ ਮਿਊਜ਼ਿਕ ਦੇ ਲਈ ਹੋਏ ਸੀ, ਕਿਉਂਕਿ ਇੱਥੋਂ ਜੋ ਉਹਨਾਂ ਨੇ ਗਿਆਨ ਪ੍ਰਾਪਤ ਕੀਤਾ ਉਹ ਲੋਕ ਵੀ ਜਾਣਦੇ ਕਿ ਪੰਜਾਬ ਤੇ ਪੰਜਾਬੀ ਕਿੰਨਾ ਸ਼ੁੱਧ ਤੇ ਕਿੰਨਾ ਗੂੜ੍ਹਾ ਬੋਲਦੇ ਸੀ ਤੇ ਗਾਉਂਦੇ ਸੀ।
ਬਹੁਤ, ਹਾਂਜੀ ਬਿਲਕੁਲ, ਹਾਂਜੀ ਹਾਂ ਹਾਂਜੀ ਹਾਂਜੀ। ਸਾਡੇ ਕੋਲ ਉਹ BA ਕਰਕੇ ਫਿਰ ਉਹਨੇ ਕੀਤੀ BA, MA music ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਤੇ ਫਿਰ ਉਸ ਤੋਂ ਬਾਅਦ ਉਹਨੇ 6 ਮਹੀਨੇ ਆਪਣਾ ਪੜ੍ਹਾਇਆ ਵੀ ਹੈ DAV school ਦੇ ਵਿੱਚ।
ਦੇਖੋ, ਮੈਂ ਨੂੰ ਰੋਕ ਰਿਹਾ, ਬਹੁਤ ਘੱਟ ਲੋਕ ਜਾਣਦੇ ਨੇ ਕਿ Rajvir Jawanda ਨੇ as a teacher, music teacher ਕੰਮ ਕੀਤਾ।
ਹਾਂਜੀ ਹਾਂਜੀ, ਮਿਊਜ਼ਿਕ ਟੀਚਰ, ਬਿਲਕੁਲ।
ਮੈਡਮ, ਕਿੱਥੇ ਕੀਤਾ? ਤੇ
DAV school ਹੈ ਜੀ ਸਾਡੇ ਨਾਲ ਹੀ, DAV sanitary public school Jagraon, ਉੱਥੇ ਉਹਨੇ 6 ਮਹੀਨੇ ਪੜ੍ਹਾਇਆ MA music ਕਰਨ ਤੋਂ ਬਾਅਦ ਐਜ਼ ਮਿਊਜ਼ਿਕ ਟੀਚਰ।
ਜੀ ਜੀ, ਕਿਆ ਬਾਤ, ਕਿਆ ਬਾਤ ਹੈ।
ਫਿਰ ਉਸ ਤੋਂ ਬਾਅਦ ਉਹ ਪੁਲਿਸ ਦੇ ਵਿੱਚ ਚਲਾ ਗਿਆ।
ਹੂੰ
ਬਾਅਦ ਵਿੱਚ ਵੀ ਉਹ ਕਾਲਜ ਦੇ ਵਿੱਚ ਜਦੋਂ ਵੀ ਉਹਨੂੰ ਬੁਲਾਉਣਾ ਕਿਸੇ ਪ੍ਰੋਗਰਾਮ ਤੇ, ਬਿਜ਼ੀ ਹੋ ਗਿਆ ਸੀ, ਸਟਾਰ ਬਣ ਗਿਆ ਸੀ, ਪਰ ਸਾਨੂੰ ਐਂ ਲੱਗਦਾ ਸੀ ਵੀ ਇਹ ਸਾਡਾ ਬੱਚਾ ਹੈਗਾ।
ਹੂੰ ਹੂੰ ਕਿਆ ਬਾਤ,
ਔਰ ਸਭ ਨੂੰ ਦੱਸਦੇ ਸਾਨੂੰ, ਅਸੀਂ ਆਪਦੇ ਬੱਚਿਆਂ ਨੂੰ ਵੀ ਦੱਸਦੇ ਹਾਂ ਵੀ ਇਹ ਮੁੰਡਾ, ਇਹ ਸਿੰਗਰ ਜਿਹਨੂੰ ਤੁਸੀਂ ਸੁਣਦੇ ਹੋ, ਇਹ ਸਾਡਾ ਸਟੂਡੈਂਟ ਹੈ।
ਹੂੰ ਕਿਆ ਬਾਤ।
ਬਹੁਤ ਹੀ ਮਾਣ ਮਹਿਸੂਸ ਕਰਦੇ ਸੀ ਸਰ ਅਸੀਂ। ਪਰ ਅੱਜ ਸਾਡਾ ਬਹੁਤ ਹੀ ਵੱਡਾ ਘਾਟਾ ਪੈ ਗਿਆ, ਬਹੁਤ ਹੀ ਇਹ ਜਿਹੜਾ ਕਦੇ ਵੀ ਪੂਰਿਆ ਨਹੀਂ ਜਾਣਾ।
ਹੂੰ ਕਦੇ ਸੋਚਿਆ ਸੀ ਕਿ ਇੰਨਾ ਐਕਟਿਵ ਰਹਿਣ ਵਾਲਾ, ਇੰਨਾ ਰਿਸਟ ਪੋਸਟ, ਇੰਨਾ ਮਤਲਬ ਸਰੀਰਕ ਤੌਰ 'ਤੇ ਵੀ ਤੰਦਰੁਸਤ ਬੰਦਾ ਵੀ ਇੱਦਾਂ?
ਹਾਂਜੀ, ਬਹੁਤ ਹੀ ਸੋਹਣਾ ਸੁਨੱਖਾ 6 ਫੁੱਟ ਦਾ ਉਹ, ਦੇਖ ਕੇ ਉਹਨੂੰ ਮਤਲਬ ਮਨ ਖੁਸ਼ ਹੋ ਜਾਂਦਾ ਸੀ, ਉਹਦੀ ਪਰਸਨੈਲਿਟੀ ਇੰਨੀ ਸੀਗੀ ਵਧੀਆ।
ਹੂੰ ਹੂੰ
ਕਾਲਜ ਦੀਆਂ ਮੈਗਜ਼ੀਨਾਂ ਦੇ ਵਿੱਚ ਤੁਸੀਂ ਉਹਦੀਆਂ ਫੋਟੋਆਂ ਦੇਖ ਸਕਦੇ ਹੋ ਉਸ ਟਾਈਮ ਦੀਆਂ। ਤੇ ਹੁਣ ਵੀ ਬੱਚੇ ਯੂਥ ਫੈਸਟੀਵਲ ਦੀਆਂ ਤਿਆਰੀਆਂ ਕਰਦੇ ਨੇ। ਮੈਂ ਪਰਸੋਂ ਚੌਥ ਹੀ ਬੱਚਿਆਂ ਨੂੰ ਉਹਦੀ ਫੋਟੋ ਖੋਲ੍ਹ ਕੇ ਦਿਖਾਈ ਮੈਗਜ਼ੀਨ ਦੇ ਵਿੱਚੋਂ ਵੀ ਬੱਚੇ ਆਹ ਤੁਹਾਡਾ ਰੋਲ ਮਾਡਲ ਹੈ ਇਹ ਮੁੰਡਾ, ਵੀ ਤੁਸੀਂ ਇਹਦੇ ਵਰਗਾ ਹੀ ਬਣਨਾ ਹੈਗਾ।
ਮੈਡਮ, ਜਦੋਂ ਤੁਹਾਨੂੰ ਪਤਾ ਲੱਗਿਆ ਕਿ Rajvir Jawanda ਜੀ ਦਾ ਹਾਦਸਾ ਹੁੰਦਾ ਆ, ਹਸਪੀਟਲ ਐਡਮਿਟ ਹੁੰਦੇ ਆ, ਤਾਂ ਕਾਫੀ ਮਨ ਨੂੰ ਠੇਸ ਪਹੁੰਚ।
ਹਾਂਜੀ ਹਾਂਜੀ, ਬਹੁਤ ਬਹੁਤ ਧੱਕਾ ਲੱਗਿਆ, ਬਹੁਤ ਹੀ ਧੱਕਾ ਲੱਗਿਆ। ਉਦੋਂ ਹੀ ਮੈਂ ਪਾਠ ਕਰਨ ਲੱਗ ਗਈ ਵੀ ਇਸ ਬੱਚੇ ਨੂੰ ਕੁਝ ਹੋਵੇ ਨਾ, ਇਹ ਠੀਕ ਹੋ ਜਾਵੇ, ਇਹ ਆਪਣੇ ਮਾਂ ਪਿਓ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਬੈਠੇ, ਗਾਵੇ ਨਾ ਗਾਵੇ ਉਹ ਅਲੱਗ ਦੀ ਗੱਲ ਹੈ, ਬਟ ਇਹਦੀ ਜ਼ਿੰਦਗੀ ਬਚ ਜਾਵੇ। ਪਰ ਬਹੁਤ ਹੀ ਜ਼ਿਆਦਾ ਅੱਜ ਦੁੱਖ, ਸਵੇਰੇ ਜਦੋਂ ਨਿਊਜ਼ ਮਿਲੀ ਨਾ, ਰੋਜ਼ ਹੀ ਸਵੇਰੇ ਦੇਖ ਕੇ ਫੋਨ ਖੋਲ੍ਹਣਾ ਵੀ ਅੱਜ ਨਾ ਖਬਰ ਆ ਜਾਵੇ, ਚੰਗੀ ਖਬਰ ਆਵੇ, ਚੰਗੀ ਖਬਰ ਆਵੇ, ਪਰ ਨਹੀਂ, ਅੱਜ ਬਹੁਤ ਹੀ ਮਾੜਾ ਹੋਇਆ।
ਸ਼ਾਇਦ ਪਰਮਾਤਮਾ ਨੂੰ ਇਹੋ ਮਨਜ਼ੂਰ ਸੀ, ਪਰ ਗੱਲ ਇਹ ਆ ਵੀ ਤੁਹਾਡੇ ਵਰਗੇ ਮੇਰੇ ਖਿਆਲ 'ਚ ਹਮੇਸ਼ਾ ਦਿਲ ਦੇ ਵਿੱਚ ਹੀ ਰੱਖਣਗੇ ਉਹਨਾਂ ਨੂੰ, ਹਨਾ?
ਇਹ ਬਿਲਕੁਲ ਬਿਲਕੁਲ, ਹਾਂਜੀ ਸਰ, ਮਤਲਬ ਕੀ ਕਹੀਏ ਹੁਣ, ਸ਼ਬਦ ਹੀ ਨਹੀਂ ਹੁਣ ਸੁੱਝ ਰਹੇ ਹੈਗੇ।
ਔਖਾ, ਕਿਉਂਕਿ ਹਰ ਬੰਦੇ ਨੂੰ ਹੀ ਔਖਾ।
ਹਾਂਜੀ
ਕੱਲ੍ਹ ਤੱਕ ਜੋ ਦੁਆਵਾਂ, ਜੋ ਅਰਦਾਸਾਂ, ਬੇਨਤੀਆਂ ਕੀਤੀਆਂ ਜਾਂਦੀਆਂ ਸੀਆਂ ਹੱਥ ਉਠਾ ਉਠਾ ਕੇ ਰੱਬ ਮੂਹਰੇ ਹੱਥ ਜੋੜ ਕੇ, ਅਤੇ ਅੱਜ ਉਹ ਅੱਖਾਂ ਨਮ ਨੇ, ਉਹ ਦਿਲ ਅੱਜ ਦੁਖ ਰਿਹਾ, ਕਿਉਂਕਿ ਜਿਸ ਚੀਜ਼ ਦਾ ਡਰ ਸੀ ਉਹ ਚੀਜ਼ ਹੋ ਗਿਆ।
ਹਾਂਜੀ
ਮੈਡਮ, ਨੌਜਵਾਨ ਅੱਜ ਵੀ ਪੰਜਾਬੀ ਪੜ੍ਹਦੇ ਨੇ, ਅੱਜ ਵੀ ਲਾਇਬ੍ਰੇਰੀ 'ਚ ਆਉਂਦੇ ਨੇ, ਫਿਰ ਹੁਣ ਤੋਂ ਬਾਅਦ ਇਹ ਹੋਊਗਾ ਵੀ ਹਾਂ ਤੁਸੀਂ Rajvir Jawanda ਬਣ ਕੇ ਦਿਖਾਓ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਥੋੜ੍ਹੇ ਹਫ਼ਤੇ ਪਹਿਲਾਂ ਹੀ ਨਾ, 15 ਕੁ ਦਿਨ ਪਹਿਲਾਂ ਇੱਕ ਮੁੰਡਾ ਆਇਆ, ਸੁਰਜੀਤ ਗਰੇਵਾਲ। ਉਹ ਮੈਨੂੰ ਪੁਰਾਣਾ ਸਟੂਡੈਂਟ ਸੀ ਸਾਡਾ ਟੀਮ ਦਾ, ਉਹ ਭੰਗੜੇ ਦੀ ਟੀਮ ਦਾ ਮੈਂਬਰ ਸੀ ਰਾਜਵੀਰ ਦੇ ਨਾਲ ਹੀ। ਤੇ ਮੈਂ ਹੁਣ ਬੱਚੇ ਵੱਡੇ ਹੋ ਜਾਂਦੇ, ਮੈਂ ਪਛਾਣਿਆ ਨਹੀਂ ਉਸ ਮੁੰਡੇ ਨੂੰ। ਕਹਿੰਦਾ ਮੈਡਮ ਮੈਂ ਸੁਰਜੀਤ, ਤੇ ਕਹਿੰਦਾ ਮੈਂ ਰਾਜਵੀਰ ਦੀ ਟੀਮ ਦਾ ਮੈਂਬਰ ਹੁੰਦਾ ਸੀ ਭੰਗੜੇ ਦੇ ਨਾਲ। ਤੇ ਮਤਲਬ ਬੱਚੇ ਅੱਜ ਵੀ ਆ ਕੇ ਉਹਦੇ ਨਾਮ ਦੇ ਨਾਲ ਆਪਦੇ ਆਪ ਨੂੰ ਇੰਟਰੋਡਿਊਸ ਕਰਦੇ ਹੈਗੇ।
ਕਿਆ ਬਾਤ।
ਹਾਂਜੀ, ਤੇ ਸਰ ਸ਼ਬਦ ਹੀ ਨਹੀਂ ਹੈਗੇ ਵੀ ਹੁਣ ਮੈਂ ਕਹਾਂ ਤੇ ਕੀ ਕਵਾਂ ਵੀ ਇਹ ਹੋਇਆ ਤਾਂ ਕਿਉਂ ਹੋਇਆ। ਇਹ ਸਭ ਸਰਕਾਰਾਂ ਦੀਆਂ ਗੈਰ ਜ਼ਿੰਮੇਵਾਰਾਨਾ ਜੋ ਹੈਗੀਆਂ ਨੇ ਨਾ, ਇੱਥੇ ਇਨਸਾਨ ਦੀ ਕੋਈ ਕੀਮਤ ਨਹੀਂ, ਇਨਸਾਨ ਦੀ ਜ਼ਿੰਦਗੀ ਦੀ। ਤੁਸੀਂ ਸਾਡੇ ਇੱਥੇ ਜਗਰਾਉਂ ਦੇ ਵਿੱਚ ਹੀ ਦੇਖ ਲਓ, ਆਲੇ ਦੁਆਲੇ ਢੱਠੇ ਗਊਆਂ ਐ ਖੁੱਲੀਆਂ ਫਿਰਦੀਆਂ ਨੇ, ਅਸੀਂ ਬੱਚਿਆਂ ਨੂੰ ਸਕੂਲ ਪੈਦਲ ਨਹੀਂ ਭੇਜ ਸਕਦੇ। ਔਰ ਇਹ ਬਹੁਤ ਹੀ ਵੱਡੀ ਪ੍ਰੋਬਲਮ ਹੈਗੀ ਸਾਡੇ ਇੰਡੀਆ ਦੀ, ਸਪੈਸ਼ਲੀ ਪੰਜਾਬ ਦੀ, ਅਵਾਰਾ ਪਸ਼ੂਆਂ ਦੀ। ਸਰ ਇਹਦਾ
ਕੁਝ ਲੋਕ ਤਾਂ ਅਜਿਹੇ ਨੇ, ਜੇ ਆਪਾਂ ਅਵਾਰਾ ਵੀ ਕਹਿੰਦੇ ਆ, ਉਹ ਤਾਂ ਕਹਿੰਦੇ ਵੀ ਤੁਸੀਂ ਇਸ ਚੀਜ਼ ਨੂੰ ਲੈ ਕੇ ਗਲਤ ਬੋਲ ਰਹੇ ਹੋ, ਅਵਾਰਾ ਨਾ ਕਹੋ, ਬੇਸਹਾਰਾ ਕਹੋ।
ਅਵਾਰਾ ਤੇ ਸਰ ਜਿਹੜੇ ਬੇਸਹਾਰਾ ਕਹੋ, ਅਵਾਰਾ ਕਹੋ, ਪਰ ਜਦੋਂ ਇਨਸਾਨ ਦਾ ਨੁਕਸਾਨ ਹੋ ਰਿਹਾ, ਇਨਸਾਨੀਆਂ ਜ਼ਿੰਦਗੀਆਂ ਜਾ ਰਹੀਆਂ ਨੇਗੀਆਂ, ਫਿਰ ਬਿਲਕੁਲ ਉਹਨਾਂ ਦੀ ਕੌਣ ਭਰਪਾਈ ਕਰੂਗਾ?
ਦੱਸੋ ਕੌਣ ਭਰਪਾਈ ਕਰੂ?
ਇੱਕ ਮਾਂ ਦਾ ਪੁੱਤ ਚਲਾ ਗਿਆ, ਬੱਚਿਆਂ ਦਾ ਪਿਓ ਚਲਾ ਗਿਆ, ਪਤਨੀ ਦਾ ਪਤੀ ਚਲਾ ਗਿਆ, ਕੌਣ ਉਹਦਾ ਜ਼ਿੰਮੇਵਾਰ ਹੈ?
ਇੰਨੀ ਛੋਟੀ ਉਮਰ ਦੇ ਵਿੱਚ ਹਾਲੇ ਤਾਂ ਬਹੁਤ ਵੱਡੇ ਮੁਕਾਮ ਹਾਸਲ ਕਰਨੇ ਸੀ ਜੀ ਉਹਨਾਂ ਨੇ, ਪਰ ਕੋਈ ਸੋਚ ਵੀ ਨਹੀਂ ਸਕਦਾ ਸੁਪਨੇ ਦੇ ਵਿੱਚ ਕਿ Rajvir Jawanda ਵਰਗਾ ਨੌਜਵਾਨ ਮੁੱਛ ਫੁੱਟ ਗੱਭਰੂ, ਜੋ ਇਹ ਤੁਸੀਂ ਆਪ ਖੁਦ ਕਹਿੰਦੇ ਹੋ ਕਿ ਜਦੋਂ ਚਾਦਰਾ ਬੰਨ੍ਹਦਾ ਸੀ ਤੂੰ ਵੀ।
ਬਿਲਕੁਲ ਬਿਲਕੁਲ, ਹਾਂਜੀ, ਬਹੁਤ, ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ। ਉਹ ਇੰਨਾ ਸੋਹਣਾ ਸਮਾਰਟ, ਇੰਨਾ ਸੁਨੱਖਾ ਮੁੰਡਾ ਮੈਂ ਕਾਲਜ 'ਚ ਮੁੜ ਕੇ ਦੇਖਿਆ ਹੀ ਨਹੀਂ। ਤੇ ਉਹ ਦਿਨ ਸੁਰਜੀਤ ਜਦੋਂ ਆਇਆ ਨਾ, ਉਹਦਾ ਕਲਾਸਮੇਟ ਸੀਗਾ ਜਿਹੜਾ ਮੁੰਡਾ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਸੁਰਜੀਤ ਵੀ ਹੁਣ ਕੀ ਕਰਦਾ ਤੂੰ ਰਾਜ? ਕਹਿੰਦਾ ਜੀ ਮੈਡਮ ਮੈਂ ਤਾਂ ਫ੍ਰੀ ਹੀ ਹੁੰਨਾ। ਕਹਿੰਦਾ ਵੀ ਅਸੀਂ ਵੀ ਰਾਜਵੀਰ ਵਾਂਗੂ ਕੁਛ ਬਣ ਜਾਂਦੇ। ਮੈਂ ਕਿਹਾ ਵੀ ਦੇਖ ਲੈ ਵੀ ਉਹ ਤਾਂ ਵੀ ਫਿਲਮਾਂ ਵੀ ਕਰੀ ਜਾਂਦਾ, ਸਭ ਕੁਝ ਕਰੀ ਜਾਂਦਾ। ਤੇ ਉਸ ਦਿਨ ਵੀ ਅਸੀਂ ਉਹਦੀਆਂ ਬਾਰੇ ਹੀ ਗੱਲਾਂ ਕਰਦੇ ਰਹੇ, ਰਾਜਵੀਰ ਬਾਰੇ।
ਰਾਜਵੀਰ ਲਾਇਬ੍ਰੇਰੀ ਆਉਂਦੇ ਆ ਤੇ ਜਿਵੇਂ ਤੁਸੀਂ ਕਿਹਾ ਕਿ ਪੰਜਾਬੀ ਪੜ੍ਹਦੇ ਸੀ, ਹੈ ਨਾ, ਪੂਰਾ ਜ਼ਿਆਦਾ ਬੋਲੀਆਂ ਪੰਜਾਬੀਅਤ ਬਾਰੇ ਸਿੱਖਦਾ ਸੀ, ਤਾਂ ਫਿਰ ਉਹ ਬਾਖੂਬੀ ਦਿਖਾ ਵੀ ਦਿੱਤਾ ਨਾ ਲੋਕਾਂ ਨੂੰ।
ਬਿਲਕੁਲ, ਹਾਂਜੀ, ਹਾਂ ਹਾਂ, ਹਾਂਜੀ, ਬਿਲਕੁਲ। ਬੇਸ ਸੀ ਉਹਦਾ, ਮੁੰਡੇ ਦਾ ਬੇਸ ਬਹੁਤ ਮਜ਼ਬੂਤ ਸੀਗਾ, ਪੰਜਾਬੀ ਕਲਚਰ ਦੇ ਨਾਲ ਜੁੜਿਆ ਹੋਇਆ ਸੀ। ਐ ਨਹੀਂ ਸੀ ਵੀ ਉਹ ਅੱਜ ਕੱਲ੍ਹ ਦਾ ਬਸ ਗੀਤ ਮਿਲ ਗਿਆ ਕਿਤੋਂ ਵੀ ਗਾ ਤਾ ਨਾ, ਉਹ ਕਲਚਰ ਦੇ ਨਾਲ ਜੁੜਿਆ ਹੋਇਆ ਸੀਗਾ, ਆਪਦੀਆਂ ਜੜ੍ਹਾਂ ਦੇ ਨਾਲ ਜੁੜਿਆ ਹੋਇਆ ਸੀ ਉਹ ਮੁੰਡਾ।
ਸ਼ਾਇਦ ਇਸੀ ਕਰਕੇ ਪੰਜਾਬ ਪੁਲਿਸ ਦੀ ਉਹਨਾਂ ਨੇ ਨੌਕਰੀ ਵੀ ਛੱਡ ਦਿੱਤੀ ਸੀ।
ਹਾਂਜੀ ਹਾਂ, ਬਿਲਕੁਲ। ਉਹਨਾਂ ਦੇ ਫਾਦਰ ਪੰਜਾਬ ਪੁਲਿਸ ਦੇ ਵਿੱਚ ਸੀਗੇ ਤੇ ਉਹ ਜਿਵੇਂ ਮੈਂ ਉਹਦੀਆਂ ਇੰਟਰਵਿਊ ਦੇਖੀਆਂ ਕਿ ਮੇਰੇ ਫਾਦਰ ਕਹਿੰਦਾ ਵੀ ਬੋਤੇ ਦਾ ਤੇ ਸਿੰਗਰ ਦਾ ਪਤਾ ਨਹੀਂ ਵੀ ਕਦੋਂ ਬੈਠ ਜਾਵੇ, ਤੇ ਕਹਿੰਦਾ ਤਾਂ ਕਰਕੇ ਫਿਰ ਮੈਂ ਵੀ ਪੁਲਿਸ ਦੀ ਨੌਕਰੀ ਕਰ ਲਈ। ਬਟ ਚਲੋ ਵਧੀਆ ਰਿਹਾ, ਇੱਕ ਪਾਸੇ ਉਹਨੇ ਕਰੀਅਰ ਬਣਾਇਆ, ਪਰ ਪਰਮਾਤਮਾ ਨੇ ਉਹਦੀ ਬਹੁਤ ਛੇਤੀ ਉਹਨੂੰ ਬੁਲਾ ਲਿਆ। ਇੰਨੀ ਕਾਹਲੀ ਨਹੀਂ ਸੀ ਕਰਨੀ ਚਾਹੀਦੀ ਰੱਬ ਨੂੰ।
ਬਿਲਕੁਲ, ਥੋੜਾ ਜਲਦੀ ਹੋ ਗਿਆ।
ਅਸੀਂ ਬਹੁਤ ਮਾਣ ਮਹਿਸੂਸ ਕਰਦੇ ਸੀ, ਹਰ ਇੱਕ ਨੂੰ ਜੋ ਦੱਸਦੇ ਸੀ ਵੀ ਇਹ ਮੁੰਡਾ ਸਾਡਾ ਸਟੂਡੈਂਟ ਹੈ, ਸਾਡਾ ਸਟੂਡੈਂਟ ਹੈ, ਪਰ ਬਹੁਤ ਹੀ ਮਾੜਾ ਹੋਇਆ ਅੱਜ ਜੋ ਹੋਇਆ।
ਜਦੋਂ ਵੀ ਕੋਈ ਇਵੈਂਟ ਹੋਣਾ, ਜਦੋਂ ਵੀ ਕੋਈ ਸਮਾਗਮ ਹੋਣਾ DAV college Jagraon, ਤੁਹਾਡੇ ਇਸ ਕਾਲਜ ਦੇ ਵਿੱਚ, ਤਾਂ ਕਹਿੰਦੇ ਉਹੀ ਆਦਰ ਮਾਣ ਸਤਿਕਾਰ ਆਪਣੇ ਟੀਚਰਾਂ ਨੂੰ ਉਹੀ ਦਿੰਦੇ, ਤੁਹਾਨੂੰ ਵੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅੱਜ ਵੀ, ਹਾਂਜੀ, ਅੱਜ ਵੀ ਉਹ ਬੱਚਾ ਸਾਨੂੰ ਪਛਾਣਦਾ ਸੀਗਾ ਵੀ ਹਾਂ ਮੈਂ ਐਡਾ ਸਟਾਰ ਭਾਵੇਂ ਦੀ ਬਣ ਗਿਆ, ਪਰ ਮੈਂ ਉਹਨੂੰ ਯਾਦ ਸੀ ਵੀ ਇਹ ਮੇਰੇ ਲਾਇਬ੍ਰੇਰੀ ਵਾਲੇ ਮੈਡਮ ਨੇ। ਹਾਂਜੀ, ਉਹ ਕਦੇ ਵੀ ਨਹੀਂ ਸੀ ਸਾਨੂੰ ਭੁੱਲਿਆ, ਹਮੇਸ਼ਾ ਡਾਊਨ ਟੂ ਅਰਥ ਸੀ, ਧਰਤੀ ਦੇ ਨਾਲ ਜੁੜਿਆ ਹੋਇਆ ਸੀ ਮੁੰਡਾ।
ਕੋਈ ਅਜਿਹੇ ਮੂਮੈਂਟ, ਅਜਿਹੀ ਕੋਈ ਗੱਲਬਾਤ ਮੈਡਮ ਜਿਹੜੀ ਅੱਜ ਵੀ ਤੁਹਾਨੂੰ ਯਾਦ ਹੋਵੇ? ਪਰ ਤੁਸੀਂ ਯਮਲਾ ਜੱਟ ਜੀ ਦਾ ਗਾਣਾ ਤੁਸੀਂ ਦੱਸਤਾ ਵੀ ਗਾਇਆ, ਉਹਨਾਂ ਦਾ ਤੁਰਲੇ ਵਾਲੀ ਜਿਹੜੀ ਪੱਗ ਬੰਨੀ ਉਹ ਵੀ ਦੱਸਤੀ, ਚਾਦਰਾ ਲਾਇਆ ਪਹਿਲੀ ਵਾਰ ਉਹਨਾਂ ਨੇ ਤੇ ਉਹ ਚਾਦਰਾ ਫਿਰ ਦੁਨੀਆ ਨੂੰ ਦਿਖਾ ਦਿੱਤਾ ਵੀ ਹਾਂ ਵਾਕਈ।
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ। ਉਹ ਬੱਚਾ ਜ਼ੀਰੋ ਤੋਂ ਸੀਗਾ, ਉੱਠ ਕੇ ਹੀਰਾ ਬਣ ਗਿਆ ਉਹ ਮੁੰਡਾ। ਆਪਣੇ ਆਪ ਨੂੰ ਉਹਨੇ ਬਿਲਕੁਲ ਤਰਾਸ਼ਿਆ, ਸੈਲਫ ਮੇਡ ਸੀ ਉਹ ਬੱਚਾ। ਬਸ ਮੇਰੇ ਕੋਲ ਹੁਣ ਸ਼ਬਦ ਨਹੀਂ ਹੈ ਉਸ ਦੇ ਲਈ ਕਹਿਣ ਦੇ ਲਈ।
ਬਹੁਤ ਸਾਰੇ ਤੁਹਾਡੇ ਵਰਗੇ ਟੀਚਰ ਅਜਿਹੇ ਹੋਣਗੇ ਜਿਨ੍ਹਾਂ ਨੇ ਉਹਨਾਂ ਨੂੰ ਪੜ੍ਹਾਇਆ ਹਰ ਚੀਜ਼, ਹੈ ਨਾ?
ਹਾਂਜੀ ਬਿਲਕੁਲ, ਹਾਂਜੀ, ਹਾਂ, ਬਿਲਕੁਲ ਬਿਲਕੁਲ, ਹਾਂਜੀ। ਸਾਡੇ ਪ੍ਰੋਫੈਸਰ ਸੰਧੂ ਸਾਹਿਬ ਨੇ, ਕਰਮ ਸਿੰਘ ਸੰਧੂ ਰਿਟਾਇਰ ਹੋ ਚੁੱਕੇ ਨੇ। ਅਸਲ 'ਚ ਹੁਣ ਸਾਰਾ ਹੀ ਸਟਾਫ ਨਵਾਂ ਆ ਗਿਆ ਆਲਮੋਸਟ। ਉਹਨੂੰ ਜਿਹੜੇ ਟੀਚਰਾਂ ਨੇ ਰਾਜਵੀਰ ਨੂੰ ਪੜ੍ਹਾਇਆ ਸੀ ਰਿਟਾਇਰ ਹੋ ਗਏ ਨੇ, ਪਰ ਰਾਜਵੀਰ ਸਭ ਦੀ ਪੂਰੀ ਰਿਸਪੈਕਟ ਕਰਦਾ ਸੀਗਾ, ਇੱਜ਼ਤ ਕਮਾਉਂਦਾ, ਕਮਾਈ ਵੀ ਬਹੁਤ ਉਸ ਬੱਚੇ ਨੇ ਇੰਨੀ ਛੋਟੀ ਉਮਰ ਦੇ ਵਿੱਚ। ਬਟ ਇਹ ਬਹੁਤ ਗਲਤ ਹੋ ਗਿਆ ਜੋ ਵੀ ਹੋਇਆ।
ਬਣ ਸਕਦਾ ਕੋਈ ਦੁਬਾਰਾ ਰਾਜਵੀਰ ਜਵੰਦੇ ਵਰਗਾ?
ਕੋਈ ਨਹੀਂ ਬਣ ਸਕਦਾ ਨਾ, ਰਾਜਵੀਰ ਇੱਕੋ ਹੀ ਸੀ, ਇੱਕੋ ਹੀ ਆਇਆ ਉਹ, ਮੁੜ ਕੇ ਕਦੇ ਨਹੀਂ ਕੋਈ ਆਊਗਾ ਰਾਜਵੀਰ ਬਣ ਕੇ। ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਜਿੱਥੇ ਵੀ ਉਹ ਹੈ। ਅਸੀਂ ਉਹਦੀ ਲੰਬੀ ਉਮਰ ਦੀ ਦੁਆ ਕਰਦੇ ਰਹੇ, ਪਰ ਉਹ ਦੁਆਵਾਂ ਕਿਸੇ ਕੰਮ ਨਹੀਂ ਆਈਆਂ ਸਾਡੀਆਂ।
ਮੈਨੂੰ ਲੱਗਦਾ ਜਦੋਂ ਦੇ ਇਹ ਹਾਦਸੇ ਦੀ ਗੱਲ ਆ, ਜਿਵੇਂ ਤੁਸੀਂ ਹੋ ਜਾਂ ਹੋਰ ਟੀਚਰ ਨੇ ਜਾਂ ਫਿਰ ਇੱਥੇ ਪੜ੍ਹਨ ਵਾਲੇ, ਤਾਂ ਹਰ ਇੱਕ ਬੰਦੇ ਨੇ ਹੀ ਦੁਆ ਅਰਦਾਸਾਂ ਕੀਤੀਆਂ ਹੋਣੀਆਂ ਨੇ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ। ਹਰ ਟਾਈਮ ਹਰ ਇੱਕ ਉਹਦੇ 'ਤੇ ਸਾਡੇ ਦੁਆ ਰਹੀ। ਈਵਨ ਮੈਨੂੰ ਕੈਨੇਡਾ ਤੋਂ ਕਈ ਟੀਚਰ ਸਾਡੇ ਰਿਟਾਇਰ ਹੋ ਕੇ ਚਲੇ ਗਏ ਨੇ, ਕਈ ਪੁਰਾਣੇ ਟੀਚਰ ਬਾਹਰੋਂ ਵੀ ਮੈਨੂੰ ਫੋਨ ਆਏ ਵੀ ਰਾਜਵੀਰ ਦਾ ਕੀ ਹਾਲ ਹੈ, ਇਹ ਸੱਚ ਹੈ ਖਬਰ, ਹਾਏ ਉਹਨੂੰ ਕੁਛ ਨਾ ਹੋਵੇ, ਹਾਏ ਉਹਨੂੰ ਕੁਛ ਨਾ ਹੋਵੇ, ਪਰ ਜੋ ਲਿਖਿਆ ਉਹ ਹੋ ਕੇ ਹੀ ਰਹਿੰਦਾ ਹੈਗਾ।
ਰੱਬ ਮੂਹਰੇ ਕਿਸੇ ਦੀ ਵੀ ਵੱਸ ਨਹੀਂ ਚੱਲਦਾ ਕਿਸੇ ਦਾ ਵੀ।
ਮਤਲਬ Rajvir Jawanda ਦੀ ਜੋ ਘਾਟ ਆ, ਉਹ ਕਦੇ ਵੀ ਨਹੀਂ ਪੂਰੀ
ਕੋਈ ਨਹੀਂ ਹੋ, ਕਦੇ ਵੀ ਪੂਰੀ ਨਹੀਂ ਹੋ ਸਕਦੀ ਹੈਗੀ। ਇਸ ਦੁਨੀਆ 'ਚ ਸਾਡੇ ਮਨਾਂ ਦੇ ਵਿੱਚ ਉਹ ਜੋ ਖਾਲੀ ਥਾਂ ਛੱਡ ਗਿਆ ਹੈਗਾ, ਉਹ ਕਦੇ ਵੀ ਭਰੀ ਨਹੀਂ ਜਾਣੀ। ਕੋਈ ਭਰ ਹੀ ਨਹੀਂ ਸਕਦਾ, ਕੋਈ ਰਾਜਵੀਰ ਨਹੀਂ ਬਣ ਸਕਦਾ ਮੁੜ ਕੇ।
ਇਸ ਕਾਲਜ ਦੇ ਵਿੱਚ ਜਦੋਂ ਇਵੈਂਟ ਹੁੰਦਾ, ਫਿਰ ਤਿਆਰੀ ਬੜੇ ਮਨ ਨਾਲ ਕਰਦੇ ਹੋਣਗੇ, ਬਟ ਲੋਕ ਵੀ, ਬੱਚੇ ਵੀ ਬੜੇ ਚਾਅ।
ਬਹੁਤ ਬਹੁਤ ਉਹਨੂੰ ਬਿਲਕੁਲ, ਬਹੁਤ ਹੀ ਉਹ ਇੰਨਾ ਪੋਜ਼ੀਟਿਵ ਸੀਗਾ ਨਾ, ਉਹਦਾ ਔਰਾ ਹੀ ਇੰਨਾ ਪੋਜ਼ੀਟਿਵ ਸੀ, ਉਹਨੂੰ ਦੇਖ ਕੇ ਸਾਨੂੰ ਖੁਸ਼ੀ ਮਿਲ ਜਾਂਦੀ ਸੀ ਵੀ ਹਾਂ, ਰਾਜਵੀਰ ਆ ਗਿਆ।
ਕਿਆ ਬਾਤ ਹੈ।
ਹਾਂਜੀ, ਹੁਣ ਵੀ ਉਹ ਸਾਨੂੰ ਉਹਦਾ ਨਾਮ ਲੈ ਕੇ ਖੁਸ਼ੀ ਮਿਲ ਜਾਂਦੀ ਸੀ ਵੀ Rajvir Jawanda, ਹਾਂ ਸਾਡਾ ਸਟੂਡੈਂਟ, ਸਾਡਾ ਬੱਚਾ। ਪਰ ਬਹੁਤ ਹੀ ਅੱਜ ਦਾ ਦਿਨ ਜਿਹੜਾ ਚੜ੍ਹਿਆ, ਇਹ ਮਨਹੂਸ ਦਿਨ ਚੜ੍ਹਿਆ ਸਾਡੇ ਲਈ ਇੱਕ।
ਬਿਲਕੁਲ।
ਹਾਂਜੀ,
ਚਲੋ, ਲੋਕਾਂ ਨੇ ਬਹੁਤ ਜ਼ਿਆਦਾ ਪ੍ਰਾਰਥਨਾ ਕੀਤੀਆਂ, ਬਹੁਤ ਅਰਦਾਸਾਂ ਕੀਤੀਆਂ, ਪਰ ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਰ ਦੱਸ ਦਈਏ ਕਿ ਜੋ ਲਾਜਪਤ ਰਾਏ DAV college ਆ, ਉਸ ਕਾਲਜ ਦੇ ਵਿੱਚ Rajvir Jawanda ਪੜ੍ਹੇ ਆ ਔਰ ਖਾਸ ਕਰਕੇ ਇਸ ਲਾਇਬ੍ਰੇਰੀ ਤੋਂ ਹੀ ਉਹਨਾਂ ਨੇ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੀਆਂ ਬੋਲੀਆਂ, ਕਲਚਰ ਬਾਰੇ ਸਿੱਖਿਆ।
ਹਾਂਜੀ
ਜੋ ਲੋਕ ਪਸੰਦ ਕਰਦੇ ਸੀ, ਉਸ ਦਾ ਪਹਿਰਾਵਾ, ਉਸ ਦੀ ਆਵਾਜ਼, ਠੇਠ ਪੰਜਾਬੀ, ਉਹ ਪੰਜਾਬੀ ਵਿਰਸਾ, ਉਹ ਇਸੀ ਲਾਇਬ੍ਰੇਰੀ ਤੋਂ ਕਿਤਾਬਾਂ ਵਿੱਚ ਪੜ੍ਹ ਕੇ, ਕਿਤਾਬਾਂ ਲੈ ਕੇ ਪੜ੍ਹ ਪੜ੍ਹ ਕੇ ਹੀ ਇੱਥੋਂ ਜਿਹੜਾ ਹੈਗਾ ਉਹ ਸਭ ਕੁਝ ਗ੍ਰਹਿਣ ਕੀਤਾ, ਹਾਸਲ ਕੀਤਾ। ਔਰ ਵੱਡੀ ਗੱਲ ਹੈ, ਬਹੁਤ ਲੋਕਾਂ ਨੂੰ ਇਹ ਵੀ ਤੱਕ ਨਹੀਂ ਪਤਾ ਕਿ Rajvir Jawanda 6 ਮਹੀਨੇ ਤੱਕ ਮਿਊਜ਼ਿਕ ਦਾ ਟੀਚਰ ਵੀ ਰਿਹਾ। ਉਹਨਾਂ ਵੱਲੋਂ ਬੱਚਿਆਂ ਨੂੰ ਗਿਆਨ ਦਿੱਤਾ ਗਿਆ ਮਿਊਜ਼ਿਕ ਬਾਰੇ। ਜਿਵੇਂ ਮੈਡਮ ਨੇ ਕਿਹਾ ਕਿ ਉਹ ਜੰਮਿਆ ਹੀ ਮਿਊਜ਼ਿਕ ਦੇ ਲਈ ਸੀ, ਕਿਉਂਕਿ ਬਚਪਨ ਤੋਂ ਹੀ ਮਿਊਜ਼ਿਕ ਦੇ ਨਾਲ ਲਗਾਅ ਸੀ, ਪਿਆਰ ਸੀ। ਪੁਲਿਸ 'ਚ ਜ਼ਰੂਰ ਭਰਤੀ ਹੋਇਆ, ਪਰ ਮਨ ਉਹਨਾਂ ਦਾ ਸੰਗੀਤ ਵੱਲ ਹੀ ਸੀ ਔਰ ਸਾਫ ਸੁਥਰੀ ਗਾਇਕੀ। ਮੈਡਮ, ਇੱਕ ਸਵਾਲ ਆ ਕਿ Rajvir Jawanda, ਦੇਖੋ ਕਿੰਨੀ ਸਾਫ ਸੁਥਰੀ ਗਾਇਕੀ, ਕਿੰਨਾ ਪੰਜਾਬੀ ਤੁਸੀਂ ਕਿਹਾ ਸਿੱਖਿਆ, ਤਾਂ ਉਹ ਬਾਖੂਬੀ ਲੱਗਦਾ ਕਿ ਇਸ ਚੀਜ਼ ਦਾ ਵੀ ਮਾਣ ਆ, ਕਿਉਂਕਿ ਵੀ ਹਾਂ ਉਹ ਬੰਦਾ ਫੈਮਿਲੀ ਦੇ ਵਿੱਚ ਬੈਠ ਕੇ ਸੁਣਨ ਵਾਲਾ ਉਹ ਗੱਲਾਂ ਬਾਤਾਂ।
ਹਾਂਜੀ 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 ਬਿਲਕੁਲ, ਹਾਂਜੀ, ਬਿਲਕੁਲ, ਹਾਂ ਬਿਲਕੁਲ ਬਿਲਕੁਲ। ਦੇਖੋ ਜੀ, ਉਹਨੂੰ ਕੋਈ ਇੱਦਾਂ ਨਹੀਂ ਸੀ ਵੀ ਮੈਂ ਪੈਸਾ ਕਮਾਉਣਾ ਹੈਗਾ। ਪੈਸਾ ਕਮਾਉਣ ਲਈ ਉਹ ਜਿਹੇ ਜਿਹੇ ਮਤਲਬ ਅਨਕਲਚਰਡ ਗਾਣੇ ਵੀ ਗਾ ਸਕਦਾ ਸੀ, ਜਿਵੇਂ ਦਾ ਅੱਜ ਕੱਲ੍ਹ ਚੱਲਦਾ ਹੈਗਾ, ਪਰ ਨਹੀਂ, ਉਸ ਬੰਦੇ ਨੇ ਕਦੇ ਵੀ ਪੈਸੇ ਦਾ ਲਾਲਚ ਨਹੀਂ ਕੀਤਾ। ਉਹਨੇ ਹਮੇਸ਼ਾ ਹੀ ਕਲਚਰਡ ਫੈਮਿਲੀ Song ਹੀ ਗਾਏ ਔਰ ਬਹੁਤ ਹੀ ਚੰਗੀ ਗਾਇਕੀ, ਆਪਣਾ ਇੱਕ ਨਾਮ ਬਣਾ ਕੇ ਗਿਆ ਗਾ। ਸਾਨੂੰ ਇਸ ਗੱਲ ਦਾ ਵੀ ਹੁਣ ਫਖਰ ਮਹਿਸੂਸ ਹੁੰਦਾ ਹੈਗਾ।
ਬਿਲਕੁਲ।
ਹਾਂਜੀ
ਦੇਖ, ਜਿੱਥੋਂ ਕਹਿੰਦੇ ਨਹੀਂ ਸਿੱਖਿਆ ਹਾਸਲ ਕੀਤੀ ਹੋਵੇ ਔਰ ਉਹ ਸਿੱਖਿਆ ਹਾਸਲ ਵੀ ਕੀਤੀ ਹੋਵੇ ਔਰ ਉਸ 'ਤੇ ਖਰਾ ਵੀ ਉਤਰਿਆ ਹੋਵੇ, ਉਹ ਫਿਰ ਖਰਾ ਉਤਰਿਆ ਅਤੇ ਉਸਨੇ ਉਹ ਚੀਜ਼ ਜੋ ਪੜ੍ਹੀ, ਉਹ ਚੀਜ਼ ਹੀ ਉਹਨਾਂ ਵੱਲੋਂ ਲੋਕਾਂ ਨੂੰ ਦੱਸੀ ਗਈ ਔਰ ਲੋਕਾਂ ਨੇ ਉਹੀ ਚੀਜ਼ ਪਸੰਦ ਕੀਤੀ ਆ।
ਹਾਂ ਬਿਲਕੁਲ, ਹਾਂਜੀ ਹਾਂ ਹਾਂਜੀ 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 ਬਿਲਕੁਲ। ਇਹ ਨੇਮ ਫੇਮ ਦੇ ਲਈ ਬੜਾ ਕੁਝ ਕਰ ਲੈਂਦੇ ਆ ਲੋਕੀ, ਪਰ ਉਹਨੇ ਵੀ ਕਦੇ ਵੀ ਕੋਈ ਗਲਤ ਜਾਂ ਕੋਈ ਇਹੋ ਜਿਹਾ ਕੁਝ ਗਾਇਆ ਨਹੀਂ, ਕੋਈ ਐਕਟਿੰਗ ਕੋਈ ਇਹੋ ਜਿਹੇ ਮਾੜੇ ਉਹਦੇ 'ਚ ਨਹੀਂ ਕੀਤੀ।
ਹੂੰ ਹੂੰ
ਬਟ ਉਹਨੇ ਜੋ ਵੀ ਕਮਾਇਆ, ਆਪਦੀ ਟੈਲੈਂਟ ਦੇ ਸਿਰ 'ਤੇ, ਆਪਦੀ ਮਿਹਨਤ ਦੇ ਸਿਰ 'ਤੇ ਬਣਾਇਆ ਆਪਦਾ ਨਾਮ ਵੀ, ਆਪਦਾ ਰੁਤਬਾ ਵੀ। ਚਲੋ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਦੇ ਚਰਨਾਂ 'ਚ ਨਿਵਾਸ ਦੇਵੇ ਉਸ ਬੱਚੇ ਨੂੰ।
ਹੂੰ।
ਸ਼ੌਕ ਸੀ ਬਾਈਕ ਚਲਾਉਣ ਦਾ, ਪਰ ਇੱਕ ਸਾਨ੍ਹਾਂ ਦੀ ਲੜਾਈ ਦੇ ਵਿੱਚ, ਸਾਨ੍ਹਾਂ ਦੀ ਕਹਿੰਦੇ ਉਹਦੇ ਵਿੱਚ ਆਣ ਕੇ ਦੇਖੋ ਐਡੀ ਬੁਰੀ ਤਰ੍ਹਾਂ ਨਾ ਲਤੜੇ ਗਏ, ਇੰਨੀ ਬੁਰੀ ਤਰ੍ਹਾਂ ਹਾਲਤ ਹੋ ਗਈ ਆ।
ਬਿਲਕੁਲ ਬਿਲਕੁਲ, ਹਾਂਜੀ, ਔਰ ਇਹ ਬੜੀ ਵੱਡੀ ਪ੍ਰੋਬਲਮ ਹੈਗੀ, ਪੰਜਾਬ ਸਰਕਾਰ ਨੂੰ ਇਹਦਾ ਵੀ ਹੱਲ ਸੋਚਣਾ ਚਾਹੀਦਾ ਹੈਗਾ ਤੇ ਆਮ ਲੋਕਾਂ ਦੀ ਵੀ ਜ਼ਿੰਦਗੀ ਉਨੀ ਹੀ ਕੀਮਤੀ ਹੈ ਜਿੰਨੀ ਕਿ ਹੋਰ ਮਤਲਬ ਵੱਡੇ ਸਟਾਰਸ ਦੀ।
ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ।
ਤੇ ਹੁਣ ਵੀ ਸਾਨੂੰ ਸਬਕ ਸਿੱਖ ਲੈਣਾ ਚਾਹੀਦਾ ਹੈਗਾ ਇੰਨਾ ਨੁਕਸਾਨ ਕਰਵਾਉਣ ਤੋਂ ਬਾਅਦ।
ਦੇਖੋ, ਹੈਲਮਟ ਪਾਇਆ ਹੋਇਆ, ਪ੍ਰੋਪਰ ਡਰੈਸ ਪਾਈ ਹੋਈ।
ਸਰ ਕਹਿੰਦੇ ਆ ਜੀ ਵਧੀ ਦਾ 100 ਇਲਾਜ ਆ, ਘਟੀ ਦਾ ਕੋਈ ਇਲਾਜ ਨਹੀਂ, ਠੀਕ ਹੈ ਨਾ? ਉਹਦੀ ਘਟੀ ਸੀ, ਨਹੀਂ ਤਾਂ ਬਾਈਕਿੰਗ ਤੇ ਅੱਗੇ ਵੀ ਬਾਈਕਿੰਗ ਕਰਦਾ ਸੀਗਾ, ਆਪਦੇ ਸਾਰੇ ਸ਼ੌਂਕ ਪੂਰੇ ਕਰਦਾ ਸੀ, ਪਰ ਨਹੀਂ ਉਹਦਾ ਵੱਸ ਚੱਲਦਾ ਨਹੀਂ ਕਹਿੰਦੇ ਡਾਢੇ ਮੂਹਰੇ ਕਿਸੇ ਦਾ ਵੀ।
ਲਾਜਪਤ ਰਾਏ DAV college ਹਮੇਸ਼ਾ ਆਪਣੇ ਦਿਲ 'ਚ ਰੱਖੇਗਾ Rajvir Jawanda ਨੂੰ।
ਬਿਲਕੁਲ ਰੱਖੂਗਾ ਜੀ, ਕਦੇ ਵੀ ਉਹ ਸਾਡੀਆਂ ਯਾਦਾਂ 'ਚੋਂ ਉਹ ਮਿਟੂਗਾ ਨਹੀਂ ਉਹ ਬੱਚੇ ਦਾ ਨਾਮ, ਉਸ ਬੱਚੇ ਦਾ ਅਕਸ। ਅਸੀਂ ਉਹ ਸਾਡੇ ਅੱਗੇ ਆਉਣ ਵਾਲੀਆਂ ਸਾਡੇ ਬੱਚਿਆਂ ਦੇ ਲਈ ਉਹ ਇੱਕ ਰੋਲ ਮਾਡਲ ਸੈੱਟ ਕਰਕੇ ਗਿਆ ਗਾ ਬੱਚਾ। ਅਸੀਂ ਉਹਦੀ ਐਗਜ਼ਾਮਪਲ ਦਿੰਦੇ ਰਵਾਂਗੇ ਅੱਗੇ ਆਉਣ ਵਾਲੇ ਬੱਚਿਆਂ ਨੂੰ ਵੀ ਹਾਂ, ਜੇ ਬਣਨਾ ਤਾਂ ਇਸ ਬੱਚੇ ਵਰਗੇ ਕਲਾਕਾਰ ਬਣੋ।
ਕੀ ਬਾਤ ਹੈ।
ਬਿਲਕੁਲ ਹਾਂਜੀ, ਹੋਰ ਵੀ ਹੁਣ ਸਾਡੇ ਮੁੰਡੇ ਤਿਆਰੀ ਕਰਦੇ ਹੈਗੇ ਯੂਥ ਫੈਸਟੀਵਲ ਦੀ, ਉਹਨਾਂ ਨੂੰ ਵੀ ਅਸੀਂ ਮੋਟੀਵੇਸ਼ਨ ਦੇ ਲਈ ਇੱਕ ਉਸ ਬੱਚੇ ਦੀ ਐਗਜ਼ਾਮਪਲ ਸੈੱਟ ਕਰਕੇ ਦੇਵਾਂਗੇ। ਹਾਂਜੀ।
ਵਾਕਈ ਦੇਖੋ, ਹੋਣੀ ਨੂੰ ਕਹਿੰਦੇ ਕੋਈ ਨਹੀਂ ਟਾਲ ਸਕਦਾ, ਪਰ ਜੋ ਹੋਇਆ ਬੜਾ ਮਾੜਾ ਹੋਇਆ। ਉਮਰ ਨਹੀਂ ਸੀ ਜਾਣ ਦੀ Rajvir Jawanda ਦੀ, ਪਰ ਜੋ ਚਲਿਆ ਗਿਆ ਉਹ ਘਾਟਾ ਨਾ ਪਰਿਵਾਰ ਨੂੰ ਕਦੇ ਉਹਦਾ ਪੂਰਾ ਹੋਣਾ, ਨਾ ਉਹਨਾਂ ਨੂੰ ਚਾਹਣ ਵਾਲਿਆਂ ਨੂੰ, ਕਿਉਂਕਿ ਬਹੁਤ ਦਿਨ ਹਸਪੀਟਲ ਦੇ ਵਿੱਚ ਰਹੇ ਨੇ, ਵੈਂਟੀਲੇਟਰ 'ਤੇ ਰਹੇ ਨੇ ਅਤੇ ਹਰ ਰੋਜ਼ ਅਰਦਾਸਾਂ ਹੁੰਦੀਆਂ ਸੀ, ਦੁਆਵਾਂ ਹੁੰਦੀਆਂ ਸੀ ਕਿ Rajvir Jawanda ਹੋਰ ਅੱਗੇ ਆਪਣੀ ਜ਼ਿੰਦਗੀ ਜਿਹੜੀ ਕੀ ਹੈ ਖੁਸ਼ੀ ਖੁਸ਼ੀ ਬਤੀਤ ਕਰੇ, ਕਿਉਂਕਿ ਲੋਕ ਸੁਣਨ ਵਾਲੇ, ਚਾਹੁਣ ਵਾਲੇ ਬਹੁਤ ਜ਼ਿਆਦਾ ਸੀ, ਪਰ ਬਹੁਤ ਔਖਾ ਹੋਇਆ। ਪਰ ਦੱਸ ਦਈਏ ਕਿ ਉਹਨਾਂ ਦੇ ਪਿੰਡ ਜੋ ਜੱਦੀ ਪਿੰਡ ਆ ਜਗਰਾਵਾਂ ਦੇ ਜਪੋਨਾ ਪਿੰਡ, ਉੱਥੇ ਉਹਨਾਂ ਦਾ ਜਿਹੜਾ ਸੰਸਕਾਰ ਹੈ ਉਹ ਕੱਲ੍ਹ 11 ਵਜੇ ਕੀਤਾ ਜਾਏਗਾ, ਜਿਸ ਨੂੰ ਲੈ ਕੇ ਇਸ ਚੀਜ਼ ਦਾ ਜਿਹੜਾ ਹੈਗਾ ਜ਼ਿਕਰ ਵੀ ਕੀਤਾ ਗਿਆ ਹੈ ਕਿ ਕੱਲ੍ਹ ਜੱਦੀ ਪਿੰਡ ਦੇ ਵਿੱਚ ਜਿਹੜਾ ਹੈਗਾ ਸੰਸਕਾਰ ਕੀਤਾ ਜਾਏਗਾ। ਅਤੇ ਵਾਕਈ ਲੋਕ ਚਾਹੁਣ ਵਾਲੇ ਅੱਜ ਵੀ, ਅੱਜ ਹੀ ਨਹੀਂ ਹਮੇਸ਼ਾ ਹੀ ਦਿਲ ਦੇ ਵਿੱਚ Rajvir Jawanda ਨੂੰ ਰੱਖਣਗੇ, ਆਪਣੇ ਦਿਲ ਦੇ ਵਿੱਚ ਜ਼ਿੰਦਾ ਰੱਖਣਗੇ। ਅਤੇ ਜਿਸ ਤਰ੍ਹਾਂ ਕਾਲਜ ਦੇ ਵਿੱਚ ਸਟੂਡੈਂਟ ਅਤੇ ਟੀਚਰ ਚਾਹੁੰਦੇ ਨੇ, ਪਿਆਰ ਕਰਦੇ ਨੇ ਔਰ ਕਹਿੰਦੇ Rajvir Jawanda ਵਰਗਾ ਕੋਈ ਨਹੀਂ ਬਣ ਸਕਦਾ, ਵਾਕਈ ਸੱਚਾਈ ਆ। ਜੋ ਦੁਨੀਆ ਨੂੰ ਦੇ ਕੇ ਗਏ ਨੇ ਉਹ ਹਮੇਸ਼ਾ ਦੁਨੀਆ ਉਹਨਾਂ ਨੂੰ ਯਾਦ ਰੱਖੇਗੀ। ਜਗਰਾਵਾਂ ਤੋਂ ਕੈਮਰਾਮੈਨ ਰਾਜ ਦੇ ਨਾਲ ਸੁੱਖਾ ਖੇੜੀਵਾਲਾ।